ਜਸਪ੍ਰੀ ਜੀ ਕਿਹੜਾ ਪਿੰਡ ਹੈ ਕਾਂਟੀਆਂ ਜੀ ਜਸਪ੍ਰੀ ਜੀ ਕੀ ਗੱਲ ਬਾਤ ਹੈ ਤੁਹਾਡੇ ਘਰ ਬਈ ਕੁਝ ਵੀ ਨਹੀਂ ਮਾੜੀ ਮੋਟੀ ਦਿਨਦਰ ਚੱਲਦੀ ਸੀਗੀ ਮਾੜੀ ਮੋਟੀ ਫੋਨ ਤੇ ਧਮਕੀਆਂ ਆ ਰਹੀਆਂ ਸੀਗੀਆਂ ਕਹਿੰਦੇ ਨਹਿਰ ਤੇ ਆ ਜਾਓ ਉੱਥੇ ਆ ਜਾਓ ਚਲੋ ਆਪਾਂ ਕੇ ਘਰ ਦੇ ਕਹਿੰਦੇ ਤੁਸੀਂ ਘਰੋਂ ਨਹੀਂ ਨਿਕਲਣਾ ਨਹੀਂ ਜਾਣਾ ਕਿਤੇ ਬਾਕੀ ਉਹਨਾਂ ਨੇ ਆਏ ਸਾਡੇ ਘਰ ਤੇ ਹਮਲਾ ਕੀਤਾ ਉਧਰੋਂ ਆ ਰਹੇ ਸੀ ਮੋਟਰਸਾਈਕਲ ਤੇ ਗੋਲੀ ਚਲਾਈ ਉਹਨਾਂ ਨੇ ਜੀ ਤਿੰਨ ਤਸਵੀਰ ਸੀਗੀ ਜੀ ਰਾਣੇ ਤੋਂ ਜੀ ਰੋਹਿਤ ਨੇ ਆ ਜੀਆ ਹਾਂ ਰੋਹਿਤ ਨੇ ਆ ਜੀਆ ਇਹ ਕੋਟਲਾ ਸਾਭੀ लवली ਉਹ ਰਿਤਿਕ ਤਾਂ ਕਿੰਨੀਆਂ ਗੋਲੀਆਂ ਚਲਾਈਆਂ ਭਾਈ ਚਾਰ ਗੋਲੀਆਂ ਚਲੀਆਂ ਜੀ ਇੱਕ ਲੱਗੀ ਤਾਂ ਕਿਸੇ ਤੇ ਨਹੀਂ ਭਾਈ ਜੀ ਗੇੜ ਤੇ ਕਿੰਨੀਆਂ ਲੱਗੀਆਂ ਭਾਈ ਇੱਕ ਗੇੜ ਤੇ ਲੱਗੀ ਜੀ ਦੋ ਫੈਰ ਕੋਠਿਆ ਨੂੰ ਕੀਤੀ ਜੀ ਠੀਕ ਆ ਜੀ ਦੋ ਇਕੱਠੇ ਫੈਰ ਹੋਏ ਟੱਕ ਟੱਕ ਜਾਨੀ ਉਹ ਬੁੱਟੀ ਕੋ ਸਾਹਮਣੇ ਠੀਕ ਆ ਜੀ ਤੇ ਕੀ ਰੰਜਿਸ਼ ਕਿਸ ਗੱਲ ਦੀ ਦਾ ਭਾਈ ਕੁਝ ਵੀ ਨਹੀਂ ਇੱਦੀ ਕੰਮਕਾਰ ਤੋਂ ਹੀ ਆ ਮਾੜੀ ਮੋਟੀ ਸਾਡੇ ਤੋਂ ਹੀ ਮਸ਼ੀਨਾਂ ਰਾਣੀ ਤੋਂ ਮਸ਼ੀਨ ਆਪਾਂ ਮੁੰਡਾ ਮੁੰਡਾ ਦਾ ਕੰਮ ਕਰੀਦਾ ਜੀ ਬਾਕੀ ਆ ਥੋੜੀ ਮੁੰਡੇ ਸਾਡੇ ਭੂਆ ਦਾ ਮੁੰਡਾ ਈ ਉਜੀ ਮਾਰੀ ਮੁੱਟੀ ਕਜਾ ਹੋਈ ਥੱਪੜ ਥੱਪੜ ਉਹਨਾਂ ਨੇ ਮਾਰੀ ਜੀ ਰਾਤ ਨੂੰ ਪਾਰਟੀ ਚ ਬੁਲਾ ਕੇ ਆਪਾਂ ਗੱਲ ਕੀਤੀ ਭਾਜੀ ਕੀ ਹੋਇਆ ਜੀ ਉਹ ਸਾਨੂੰ ਉਲਟਾ ਕਹਿ ਰਹੇ ਤੁਸੀਂ ਆ ਜਾਓ ਟੈਂਪਾਂ ਦੇ ਸਨ ਆਪਾਂ ਕਿਹਾ ਕੋਈ ਗੱਲ ਨਹੀਂ ਸਵੇਰੇ ਗੱਲ ਕਰਾਂਗੇ ਡੈਡੀ ਉਹ ਨਹੀਂ ਕਹਿੰਦੇ ਆਪਾਂ ਗੱਲ ਕਰਾਂਗੇ ਬਸ ਇੰਨੀ ਗੱਲ ਹੋਈ ਫੋਨ ਤੇ ਕੌਣ ਤਾਂ ਮੈਂ ਕਹਿੰਦਾ ਸਰ ਰੋਹਤ ਜੀ ਰਾਣਾ ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ ਸਾਨੂੰ ਹਰਿਆਣਾ ਥਾਣਾ ਜੀ ਤੇ ਕੀ ਪੁਲਿਸ ਅਗੇ ਸੀ ਰਾਤੀ ਮੌਕੇ ਤੇ ਹਾਂ ਜੀ ਮੌਕੇ ਤੇ ਆ ਗਈ ਜੀ ਸੀਸੀਟੀਵੀ ਵੀ ਆਈ ਆ ਹਾਂ ਜੀ ਸਰ ਕੀ ਹੋ ਤੇ ਨਜ਼ਰ ਆ ਰਿਹਾ ਸਰ ਗੋਲੀ ਆ ਰਹੀ ਹੈ ਗੋਲੀ ਮੁੰਡਾ ਚਲਾ ਰਿਹਾ ਐ ਐਂਡ ਤੇ ਮੋਟਰਸਾਈਕਲ ਚਲਾ ਰਿਹਾ ਐ ਦਾ ਆ ਰਹੀ ਹੈ ਵਿੱਚ ਕਿੰਨੇ ਮੋਟਰਸਾਈਕਲ ਆ ਤੇ ਕਿੰਨੇ ਮੁੰਡੇ ਨੇ ਜੀ 12 13 ਮੁੰਡੇ ਸੀਗੇ ਪੰਜ ਛੇ ਮੋਟਰਸਾਈਕਲ ਸੀਗੇ 6 7 ਮੋਟਰਸਾਈਕਲ ਸੀ ਰਾਤ ਕਿੰਨੇ ਵਜੇ ਦੀ ਗੱਲ ਐ ਇਹ ਜੀ 8:55 ਦੇ ਪੂਰੇ ਥਾਣਾ ਕਿਹੜਾ ਲੱਗਦਾ ਤੁਹਾਨੂੰ ਹਰਿਆਣਾ ਥਾਣਾ ਜੀ ਤੇ ਹੁਣ ਪੁਲਿਸ ਆਈ ਐ ਕੀ ਕਰੀ ਪੁਲਿਸ ਕਹਿੰਦੇ ਕਾਰਵਾਈ ਕਰਾਂਗੇ ਆਪਾਂ ਤੁਹਾਨੂੰ ਵਾਪ ਮਿਲੂਗਾ ਤੁਹਾਨੂੰ ਕੀ ਮੰਗ ਕਰਦੇ ਤੁਸੀਂ ਤਾਂ ਤੁਹਾਨੂੰ ਸਾਹ ਮਿਲਣੇ ਚਾਹੀਏ ਸਾਨੂੰ ਖਤਰਾ ਇਹਨਾਂ ਤੋਂ ਹੀ ਰਾਣੀਦਰ ਰੋਹਿਤੋਂ ਕਦੋਂ ਤੋਂ ਕਦੋਂ ਰੰਜ ਚੱਲੀ ਆ ਰਹੀ ਹੈ ਨਾ ਤੁਹਾਡੀ ਤਕਰਾਰ ਸਰ ਪਹਿਲਾਂ ਨਹੀਂ ਸੀ ਕੱਲ ਦੀ ਗੱਲ ਹੈ ਜੀ ਮੁੰਡੇ ਪਰਥ ਹੋਈ ਹੈ ਰਾਤ ਨੂੰ ਉਹਨਾਂ ਮਾੜੀ ਮੋਟੀ ਕਜਾ ਹੋਈ ਹੈ ਜੀ ਕੋਈ ਕਦੇ ਨਹੀਂ ਸੀ ਮੁੰਡਾ ਮੈਂਟੂ ਹੈ ਜੀ ਸਾਡੇ ਭੂਆ ਦਾ ਜੀ ਉਹਨਾਂ ਵੀ ਅੱਜ ਕੌਣ ਕਰਨੇ ਸਾਡੇ ਪਰਵਾਹ ਤੇ ਜੀ ਮਾਤਾ ਬੱਪੂ ਨਹੀਂ ਆ ਵਾਈਫਾ ਰਾਤ ਜਦੋਂ ਇਹ ਗੱਲ ਹੋਈ ਹੈ ਤਾਂ ਘਰ ਸਾਰੇ ਸਮਝੇ ਸੀਗੇ ਹਾਂਜੀ ਸਰ ਬਚਾਅ ਹੋ ਗਿਆ ਲੱਗਦਾ ਨਹੀਂ ਕਿ ਨਹੀਂ ਸਰ ਠੀਕ ਹੈ ਜੀ ਸਰ ਇਹ ਪਿੰਡ ਕਾਂਟੀਆਂ ਦੇ ਵਿੱਚ ਕੋ ਗੋਲੀਆਂ ਦੀ ਵਾਰਦਾਤ ਹੋਈ ਸੀ ਕੀ ਪੂਰਾ ਮੈਟਰ ਹੈ ਜੀ ਕੀ ਕੁਝ ਸਾਹਮਣੇ ਆਇਆ ਇੱਥੇ ਨੰਬਰ ਚਕਰਾ ਕੱਲ ਆਪਸੋ ਚੋਇਆ ਸੀ ਮੌਕੇ ਤੇ ਪਹੁੰਚਿਆ ਮੁਕੱਦਮੀ ਤਕਤੀਸ਼ ਚੱਲ ਰਹੀ ਹੈ ਲੋਗੇ ਕਾਰਵਾਈਆਂ ਚੱਲ ਰਹੀਆਂ ਇੱਕ ਇੱਕ ਗੰਦੇ ਗੋਲੀਆਂ ਚੱਲੀਆਂ ਕਿੰਨੀਆਂ ਗੋਲੀਆਂ ਚੱਲੀਆਂ ਜੀ ਬਸ ਇੱਕ ਦਾ ਪਤਾ ਲੱਗਿਆ ਠੀਕ ਹੈ ਜੀ ਕੋਈ ਲੱਗਿਆ ਪਤਾ ਪਛਾਣ ਹੋਈ ਕਿੱਥੋਂ ਹੋਈ ਕਿੱਥੇ ਕਿਤੇ ਮੁੰਡੇ ਆ ਜਿਹੜੇ ਹਮਲਾਵਰ ਸੀ ਤਕਤੀਸ਼ ਚ ਪਤਾ ਲੱਗੂਗਾ ਸਭ ਤੇ ਹੁਣ ਮੈਂ ਮਾਮਲਾ ਦਰਜ ਕਰ ਲਿਆ ਕਿ ਨਹੀਂ ਜੀ ਮਾਮਲਾ ਦਰਜ ਕੀਤਾ ਗਿਆ ਕਿਨੇ ਜਾਨਿਆ ਤੇ ਪੂਰੇ ਚਾਨਕ ਤੇ ਕੀਤਾ ਗਿਆ ਸਰਪੰਚ ਦੇ ਕਰੀਬ ਕਿਰਨ ਚਿਰਨਜੀ ਸਿੰਘ ਲੱਗੂ ਨਹੀਂ ਮੜੀ ਮੂਟੀ ਆਪਸ ਵਿੱਚ ਝਗੜਾ ਕਰੇ ਝਗੜਾ ਸੀ ਜਨਦਾਸ ਜੀ ਤੇ ਲੱਗੀ ਤਾਂ ਨਹੀਂ ਕਿਸੇ ਦੇ ਗੋਲੀ ਗਾਲੀ ਨਹੀਂ ਬਿਲਕੁਲ ਨਹੀਂ ਲੱਗੀ ਬਿਲਕੁਲ ਠੀਕ ਠਾਕ ਠੀਕ ਹੈ ਜੀ